ਜਿਹੜਾ ਬੰਦਾ ਆਪਦਾ ਕਾਰੋਬਾਰ ਕਰਦਾ, ਸਟੇਟ ਨੂੰ ਟੈਕਸ ਦਿੰਦਾ, ਨਿੱਕੇ ਨਿੱਕੇ ਉਹਦੇ ਨਿਆਣੇ ਨੇ, ਉਹਦੇ ਘਰ ਮਤਲਬ ਜਿਹੜਾ ਆਪਦੀ ਜ਼ਿੰਦਗੀ ਦਾ ਗੁਜ਼ਰ ਕਰ ਰਿਹਾ, ਉਹਦੇ ਹੱਕ ਦਾ ਨਾਰਾ ਮਾਰਿਆ ਨੇ ਹਾਂ ਦਾ, ਤੇ ਉਹਦੇ ਉਲਟ ਹੁਣ ਇਹਨੂੰ ਟਾਰਗੇਟ ਬਣਾ ਲਿਆ ਆ ਕੇ। ਹਾਲਾਤ ਇਹ ਬਣੇ ਪਏ। ਔਰ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਉਹ ਸਾਰਾ ਹੀ ਸੀਨ, ਅੱਜ ਤਾਂ ਪਹਿਲਾਂ ਦਾ ਕੱਲ੍ਹ ਦਾ ਵੇਖ ਲਓ, ਫਿਰ ਮੈਂ ਵਾਪਸ ਜਾਊਂਗਾ, ਥੋੜ੍ਹਾ ਮੇਰੇ ਨਾਲ ਟੋਲਰੈਂਸ ਰੱਖਿਓ ਕਿਉਂਕਿ ਮੈਂ ਤੁਹਾਨੂੰ ਕਈ ਚੀਜ਼ਾਂ ਵਿਖਾਉਣੀਆਂ। ਪਹਿਲਾਂ ਕੱਲ੍ਹ ਦਾ ਵਿਖਾ ਜਰਾ, ਇਹ ਕੱਲ੍ਹ ਦੀ ਵੀਡੀਓ ਹੈ ਜੀ। ਤੂੰ ਦੱਸੀ ਜਦੋਂ ਗੋਲੀ ਮਾਰਦੇ ਆਹ ਬੰਦੇ ਨੂੰ ਗੋਲੀ ਮਾਰਤੀ ਜੀ, ਉਹ ਵਿਚਾਰਾ ਫੇਰ ਖੜਾ ਹੁੰਦਾ,
ਦੂਜੇ ਨੂੰ ਬੂਹੇ ਦੇ ਵਿੱਚੋਂ ਦੀ ਵੱਜੀ, ਇਹ ਉਹ ਵੱਜਣ ਲੱਗੀ ਉਹਨੂੰ ਵੀ,
ਆ ਹੁਣ ਡਿੱਗ ਜੂ ਵਿਚਾਰਾ ਇਹਦੇ, ਹੁਣ ਫੇਰ ਉਹ ਖੋਲ ਲੈਂਦੇ ਬੂਆ,
ਉਹ ਦੂਜੇ ਨੂੰ ਵੀ, ਜਿਹੜਾ ਖੜਾ ਉਹਦੇ ਵੱਜਣੀ ਹੁਣ। ਉਹ ਉਹਦੇ ਵੱਜ ਗਈ ਉੱਤੇ ਦੂਜੇ ਦੇ ਵੀ।
ਆ ਹੁਣ ਫੇਰ ਖੁੱਲਦਾ ਬੂਆ, ਆਹ ਦੇਖੋ, ਆਹ ਦੇਖ, ਉਹ ਵਿਚਾਰੇ ਦੀ ਡੈਥ ਹੋ ਗਈ ਬੰਦੇ ਦੀ। ਹੁਣ ਮੈਨੂੰ ਗੱਲ ਦੱਸੋ, ਇਸ ਹਾਲਾਤ 'ਚ ਫਿਰ ਚੋਰੀ ਕਿਉਂ ਨਾ ਕੀਤੀ? ਅਗਲੀ ਵੀਡੀਓ ਵਿਖਾਈਓ ਜਿਹੜੀ ਭੱਜਦਿਆਂ ਦੀ, ਉਹ ਕਲੀਅਰ ਹੈ ਕਿ ਨਹੀਂ? ਮੋਟਰਸਾਈਕਲ ਉਹਨਾਂ ਨੇ ਲਾਇਆ ਸੜਕ ਤੇ, ਨਾ ਤੇਲ ਪਵਾਇਆ ਨਾ ਲੁੱਟ ਖੋਹ ਕੀਤੀ, ਤੇ ਪੁਲਿਸ ਇਹਨੂੰ ਰੰਗਤ ਹੋਰ ਦਿੰਦੀ। ਅਗਲੀ ਗੱਲ ਆਓ, ਸੁਰਜੀਤ ਸਿੰਘ ਆੜਤੀਆ ਜੀ ਤੇ ਅਗਲੀ ਵੀਡੀਓ ਜਿਹੜੀ ਆਡੀਓ ਸੁਣਾ ਦੇ। ਇਹਨੇ ਕੀ ਲਿਖਿਆ ਜੋਤ ਸਿੰਘ ਸਮਰੇ ਨੇ? ਭਗਵੰਤ ਸਿੰਘ ਮਾਨ ਜੀ ਜੀ ਦੇ ਸ਼ਾਸਨ 'ਚ ਪੰਜਾਬ ਦਾ ਬੁਰਾ ਹਾਲ ਹੋ ਚੁੱਕਿਆ, ਵਪਾਰੀਆਂ ਤੇ ਸ਼ਰੇਆਮ ਫਿਰੌਤੀਆਂ ਮੰਗੀ ਜਾ ਰਹੀਆਂ ਨੇ। ਮੇਰਾ ਹਲਕਾ ਅਜਨਾਲੇ ਤੋਂ ਵਪਾਰੀ ਸੁਰਜੀਤ ਸਿੰਘ ਨੂੰ ਗੈਂਗਸਟਰਾਂ ਵੱਲੋਂ ਗੋਲੀ ਮਾਰ ਦਿੱਤੀ ਗਈ ਕਿਉਂਕਿ ਉਸਨੇ ਫਿਰੌਤੀ ਦੇ 5 ਕਰੋੜ ਰੁਪਈਏ ਦੇਣ ਤੋਂ ਮਨਾ ਕਰ ਦਿੱਤਾ ਸੀ।
ਮਨਾ ਕਰ।
ਇਹ ਜਿਹਾ ਮਾਹੌਲ 'ਚ ਕੋਈ ਵਪਾਰ ਕਿਵੇਂ ਕਰੂਗਾ? ਅਗਲਾ ਆ ਜਿਹੜੀ ਆ ਪਰਸੋਂ ਚੌਥੇ ਕੋ ਡਾਕਟਰ ਦੀ ਮੈਂ ਤੁਹਾਨੂੰ ਸੁਣਾਈ ਸੀ, ਜਿਹਦਾ ਉਹ ਮੰਤਰੀ ਸਾਹਿਬ ਪਤਾ ਲੈ ਕੇ ਆਏ ਆ, ਉਹਨੂੰ ਕਹਿੰਦੇ 50 ਲੱਖ ਦੇ, ਉਹ ਕਹਿੰਦਾ ਮੈਂ 50 ਲੱਖ ਰੁਪਈਆ ਨਹੀਂ ਦੇਣ ਜੋਗਾ, ਜੋ ਲੈ ਕੇ ਜਾਣਾ ਲੈ ਜਾਓ। ਮੰਤਰੀ ਸਾਹਿਬ ਉਹਦਾ ਪਤਾ ਲੈ ਕੇ ਆਏ। ਮੰਤਰੀ ਸਾਹਿਬ ਨੂੰ ਹੁਣ ਤਾਂ ਪੁੱਛਣਾ ਸੀਗਾ ਕਿ ਕੁਝ ਅਸਰ ਹੋਇਆ, ਤੁਹਾਡੇ ਗਨਮੈਨ ਤਾਂ ਤੁਹਾਡੇ ਕੋਲ ਆ, ਉਹਨੀ ਤਾਂ ਹਿਫਾਜ਼ਤ ਲਈ ਹਾਲੇ ਤੱਕ ਕੋਈ ਜੋ ਤੁਸੀਂ ਵਾਅਦਾ ਕੀਤਾ ਹੀ ਨਹੀਂ ਹੋਇਆ। ਅਗਲੀ ਆ ਸੁਣਾ ਅਗਲੀ ਵੀਡੀਓ। ਹੁਣ ਮੈਂ ਚਾਹੁੰਦਾ ਤੁਸੀਂ ਚਲੋ ਸੁਣਾ ਤੂੰ ਆਪਣੀ ਜਿਹੜੀਆਂ ਆ ਸੁਣਿਓ ਜਿਹੜੀ, ਹਾਂ ਲਾਈਟ ਚਲੀ ਗਈ, ਚਲੋ ਮੈਂ ਤਦ ਤੱਕ ਇਹ ਸੁਣਾਉਣਾ।
4 ਤੇ ਵੱਜ ਗਏ ਨੇ, ਪਰ ਮੇਰੇ ਹਿਸਾਬ ਨਾਲ ਸੋਮਵਾਰ ਦਾ ਮੈਸੇਜ ਕੀਤਾ ਵਾ ਤੇ ਅੱਜ ਦਿਨ ਚੜਿਆ ਤੁਹਾਡਾ ਮੈਸੇਜ ਕਰਨ ਦਾ, ਤੇ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਕੀ ਹਿਸਾਬ ਕਿਤਾਬ ਆ। ਬਾਅਦ ਚ ਲੰਘਿਆ ਵੇਲਾ ਹੱਥ ਨਹੀਂ ਆਉਂਦਾ ਹੁੰਦਾ।
ਹੁਣ ਨਾ ਤੂੰ ਨਾ ਮੈਸੇਜ ਨਾ ਕਰ, ਠੀਕ ਹੈ ਨਾ? ਨਾ ਤੇਰੀ ਕੋਈ ਗੱਲ ਸੁਣਨੀ ਹੈ, ਨਾ ਤੇ ਜਾਣਾ ਆ ਨਾ।
ਇਹ ਤਾਂ ਉਹੀ ਹੈ।
ਮੇਰੀ ਰਿਕਾਰਡਿੰਗ ਹੈ ਨਾ, ਸਾਂਭ ਲਈ, ਠੀਕ ਹੈ? ਤੇ ਘਰਦਿਆਂ ਨੂੰ ਦੇ ਦੀ ਤੇ ਤੇਰੇ ਕੰਮ ਆ ਜੂਗੀ ਤੇਰੇ ਘਰਦਿਆਂ ਨੂੰ ਪਰਚਾ ਕਰਾਉਣ ਵਾਸਤੇ।
ਆ ਸੁਣ ਲਓ।
ਬਾਅਦ 'ਚ ਐਵੇਂ ਕੋਈ ਸੱਪ ਕੋਲੇ ਤੁਰੇ ਫਿਰਨਗੇ ਵੀ ਪਤਾ ਨਹੀਂ ਕੌਣ ਮਰ ਗਿਆ। ਹੈਗੀ ਨਾ ਗੱਲ ਸਮਝ? ਵੀ ਕੱਲ੍ਹ ਸ਼ਾਮ ਤੱਕ ਉਡੀਕਣਾ ਤੇਰੇ ਰਿਪਲਾਈ ਨੂੰ। ਇਹਦੇ ਕੱਲ੍ਹ ਤੋਂ ਬਾਅਦ ਹੈ ਨਾ ਵੀ ਜਿਹੜੇ ਦੇਣੇ ਤੇਰੇ ਪੁਲਿਸ ਦੇ ਹੋਣਗੇ ਪੁੱਤ, ਘਰੇ ਮਿਲ ਕੇ ਜਾਇਆ ਕਰੀ, ਵੀ ਪਤਾ ਨਹੀਂ ਸ਼ਾਮੀ ਆਉਣਾ ਕਿ ਨਹੀਂ ਮੁੜ ਕੇ। ਇਹੀ ਗੱਲ ਸਮਝ? ਕੱਲ੍ਹ ਤੱਕ ਤੇ ਵੇਖ ਲਿਆ, ਨਹੀਂ ਤੇ ਕੱਲ੍ਹ ਤੋਂ ਬਾਅਦ ਪੁੱਤਰ ਪੂਰੀ ਗੋਲੀ ਚੇਤਾ ਰੱਖੀ।
ਉਹ ਮੇਰੇ ਮੂੰਹ ਹੋਏ ਜੇ ਡਿਫਾਲਟਰਾਂ ਨੂੰ ਕਾਹਦੀ ਉਹ ਦਵਾਉਂਦੇ ਤੁਸੀਂ? ਆਹ ਦੱਸ ਦੇਣਾ ਕੌਣ ਬੋਲ ਰਿਹਾ, ਇਹ ਬੋਲੂ ਆ ਬੁਲਾ। ਹਾਂਜੀ, ਓਏ ਲੋਕਾਂ ਨੂੰ ਜਿਹੜੀ ਹੱਕ 'ਚ ਅਸੀਂ ਖਲੋ ਰਹੇ ਆ। ਆ ਸੁਣ ਲਿਓ ਹੁਣ, ਆ ਇੱਕ ਮਿੰਟ ਸੁਣਿਓ ਜੀ। ਇੱਕ ਨਾ ਇਹਨੇ ਪਰਚਾ ਦਿੱਤਾ ਆਪਣਾ ਆ ਕੀ ਨਾਂ ਜੀ, ਆਪਣੇ ਐਲਓਪੀ ਤੇ। ਆ ਮੇਰੀ 17 ਜਨਵਰੀ 2025 ਚ ਮੈਂ ਵੀ ਵਾਰਨਿੰਗ ਦਿੱਤੀ ਸੀ ਫਿਰ, ਤੇ ਲੀਡਰ ਆਫ ਆਪੋਜੀਸ਼ਨ ਜਾਂ ਲੀਡਰ ਤੇ ਸਰਕਾਰ ਤਾਂ ਤੁਹਾਡੇ ਹੱਥ 'ਚ। ਆ ਸੁਣਿਓ ਕੀ ਕਿਹਾ ਮੈਂ। ਉੱਥੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਬੜਾ ਵੱਡਾ ਸੀਰੀਅਸ ਖਤਰਾ ਪੈਦਾ ਹੋ ਗਿਆ, ਔਰ ਮੈਂ ਅੱਜ ਤੁਹਾਨੂੰ ਵਾਰਨਿੰਗ ਦੇ ਰਿਹਾ ਪੰਜਾਬ ਸਰਕਾਰ ਨੂੰ ਕਿ ਸਲੋਲੀ ਐਂਡ ਸਟੈਡਲੀ ਵੱਡੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਜਾਂ ਮਾਈਨੋਰਟੀ ਭਾਈਚਾਰੇ ਨਾਲ ਸੰਬੰਧਿਤ ਲੀਡਰਸ ਨੂੰ, ਬਿਜ਼ਨਸਮੈਨ ਨੂੰ ਨਿਸ਼ਾਨਾ ਬਣਾਇਆ ਜਾਣਾ ਔਰ ਇੱਕ ਡਰ ਦਾ, ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਜਾਣਾ ਕਿ ਪੰਜਾਬ 'ਚ ਨਾ ਤੋਂ ਕੋਈ ਇਨਵੈਸਟਮੈਂਟ ਆਵੇ ਔਰ ਪੰਜਾਬ 'ਚ ਇਹ ਗੱਲ ਹੋ ਜਾਏ ਕਿ ਹਿੰਦੂ ਸਿੱਖ ਏਕਤਾ ਖਤਰੇ 'ਚ ਹੈ, ਇੱਥੇ ਭਾਈਚਾਰਕ ਸਾਂਝ ਨਹੀਂ ਹੈ। ਮਗਰ ਕੀ ਇਹਨਾਂ ਗੱਲਾਂ ਨੂੰ ਐਡਰੈਸ ਕਰਨ ਲਈ ਮੁੱਖ ਮੰਤਰੀ ਸਾਹਿਬ ਤੋਂ ਕੋਈ ਸੰਵੇਦਨਸ਼ੀਲਤਾ ਵਿਖਾਈ ਜਾ ਰਹੀ ਹੈ? ਹੁਣ 17 ਜਨਵਰੀ ਨੂੰ ਤਾਂ ਮੈਂ ਦੱਸਿਆ ਸੀ ਜੀ।
ਤੁਹਾਨੂੰ ਇਨਾਮ ਦੇ ਤੇ ਦਿੱਤਾ ਜੀ, ਸਿਕਿਉਰਿਟੀ ਵਾਪਸ ਲੈ ਤੇ ਲਈ ਉਹਨਾਂ ਨੇ।
ਉਹ ਤੁਸੀਂ ਮਾਰੋ ਗੋਲੀ ਯਾਰ, ਇਹ ਨਿੱਕੀ ਗੱਲਾਂ 'ਚ ਨਾ ਪਾਓ। ਮੈਂ ਵੱਡੀ ਗੱਲ ਜਿਹੜੀ ਕਹਿ ਰਿਹਾ ਕਿ ਜਦ ਐਜ਼ ਆਪੋਜੀਸ਼ਨ ਅਸੀਂ ਕੀ ਕਰ ਸਕਦੇ ਹਾਂ? ਅਸੀਂ ਰੈੱਡ ਫਲੈਗ ਰੇਜ਼ ਕਰ ਸਕਦੇ ਹਾਂ, ਕਹਿ ਸਕਦੇ ਹਾਂ ਕਿ ਆਹ ਕੁਝ ਹੋਣਾ। ਤੇ ਹੁਣ ਮਨੋਰੰਜਨ ਕਾਲੀਏ ਦੇ 3 ਮਹੀਨਿਆਂ ਬਾਅਦ ਹੋਇਆ ਕਿ ਨਹੀਂ ਹੋਇਆ? ਐਗਜ਼ੈਕਟ 3 ਮਹੀਨਿਆਂ ਬਾਅਦ। ਤੇ ਫਿਰ ਹੋਰ ਕੀ ਕਰਨਾ ਸੀ? ਜੇ ਕਿਸੇ ਨੇ ਕੋਈ ਗੱਲ ਕਹਿਤੀ, ਤੁਸੀਂ ਅਗਲੇ ਦੀ ਭਾਵਨਾ ਸਮਝੋ। After all, he has also served in so many capacities, ਤੁਹਾਡੇ ਤੋਂ ਵੱਧ ਸਿਆਸੀ ਜ਼ਿੰਦਗੀ ਹੈ। ਮਗਰ ਜਦ ਤੁਹਾਡੀ ਮਨਸ਼ਾ ਮਾੜੀ ਹੋਵੇ ਨਾ, ਫ੍ਰਿਵਲਸ ਕੰਮ ਹੋਵੇ, ਫਿਰ ਤੁਸੀਂ ਆ ਨਿਕੰਮਾ ਜਿਹਾ ਪਰਚਾ ਦਿੰਦੇ ਹੋ। ਜਾਂ ਤਾਂ ਲੱਤਾਂ 'ਚ ਜਾਨ ਆ ਅਮਨ ਅਰੋੜਾ, ਤਾਂ ਦੇ ਕੇ ਵਿਖਾ। ਆਫਟਰ ਆਲ ਤੇਰਾ ਸਾਥੀ ਰਹੇ ਹੋ ਤੁਸੀਂ, ਇਸ ਪਾਰਟੀ ਦੇ ਸਾਥੀ ਰਹੇ ਹੋ, ਤੁਹਾਡੀ ਪਾਰਟੀ ਹੈ ਇਹ ਪੁਰਾਣੀ। ਚਲੋ ਅਗਲੀ ਗੱਲ ਵਿਖਾ। ਉਹ ਆਹ ਅਖਬਾਰ ਦੀ ਕਟਿੰਗ ਵੀ ਸੱਚ ਉਹ ਤਾਂ ਹੁਣ ਕਾਫੀ ਜਨਤਕ ਹੋ ਗਈ ਹੈ, ਜਿਹਦੇ ਬਾਰੇ ਆ ਇਹਨਾਂ ਤੇ ਨਹੀਂ ਦਿੱਤਾ ਪਰਚਾ। ਭਾਸਕਰ ਵਾਲੇ ਆਏ ਤਾਂ ਨਹੀਂ ਕੋਈ ਆ, ਉਹਨਾਂ ਨੂੰ ਕਹਿਣਾ ਇਹਨਾਂ ਤੇ ਵੀ ਦੇ ਦਿਓ, ਸੁਖਬੀਰ ਸਿੰਘ ਬਾਜਵੇ ਤੇ ਵੀ ਦੇ ਦਿਓ ਪਰਚਾ। ਇਹਨੇ ਲਿਖੀ ਸੀ ਆ ਖਬਰ, ਸੁਖਬੀਰ ਸਿੰਘ ਬਾਜਵਾ ਨੇ ਕਹਿੰਦਾ, पूर्व मंत्री कालिया के घर में आईएसआई ने कराया अटैक, ई रिक्शा चालक समेत 2 गिरफ्तार, मुख्य आरोपी फरार, पाक से आए 55 ग्रेनेड में से 9 अब तक ट्रेस नहीं हुए, हिंदू नेता पर हमले के बाद 48 दिन पहले थे इनपुट, भाजपा के 11 नेताओं को Y+ सुरक्षा। ਆ ਤੇ ਇੱਥੇ ਪਰਚਾ ਨਹੀਂ ਦਿੱਤਾ। ਕੱਲਾ ਸਿਆਸੀ ਬੰਦਿਆਂ ਨੂੰ ਚੁੱਪ ਕਰਾਉਣੇ ਕਿ ਜਾਨ ਨਹੀਂ ਇਹਦੇ 'ਚ ਪਰਚਾ ਦੇਣ ਦੀ। ਦਿਓ ਦੈਨਿਕ ਭਾਸਕਰ ਦੇ ਸੰਪਾਦਕ ਤੇ ਦਿਓ, ਇਹਨਾਂ ਨੇ ਖਬਰ ਲਾਈ ਆ। ਮਤਲਬ ਇਹ ਰਾਜਨੀਤੀ ਕਰਨੀ ਹੈ ਹਰ ਗੱਲ ਤੇ। ਅਗਲੀ ਹਾਂਜੀ ਆ ਉਹਦੀ ਵੀ ਆਈ ਆ ਜੀ, भट्टी की धमकी, हफ्ते में फिर आवाज आएगी। पाक के डॉन शहजाद भट्टी का ऑडियो सामने आया, इसमें कहा है आज आवाज आई है, आई थी, आई या नहीं, हफ्ते में फिर आएगी। इस बार तो नहीं लगा कि अमरूद था। ਯਾਰ ਹੈ ਬੜਾ ਬਰੀਕ, ਮੇਰੇ ਤੋਂ ਪੜਿਆ ਨਹੀਂ ਜਾਂਦਾ, ਤੂੰ ਜਾਂ ਪੜ੍ਹ ਕੇ ਸੁਣਾ ਦੇ, ਮੇਰੇ ਤੋਂ ਨਹੀਂ ਪੜਿਆ ਜਾ, ਬਰੀਕ ਬੜਾ। ਆ ਅਰਪ੍ਰੀਤ ਸ਼ੁਕਲਾ ਜੀ ਦੀ ਗੱਲ ਸੁਣ ਲਿਓ ਜੀ, ਹੁਣ ਕੀ ਕਹਿੰਦੇ ਸੀ।
दो मुलजिम गिरफ्तार किए गए। It was ये एक बहुत मेजर एक इंसिडेंट था जो कम्युनल हार्मनी डिस्टर्ब करने के लिए लोगों ने किया। और जहां तक इनिशियल इन्वेस्टिगेशन से जो हमें जानकारियां प्राप्त हुई हैं कि एक मेजर कॉन्स्पिरेसी थी जो पाकिस्तान के आईएसआई के द्वारा रची गई थी और इसमें जीशान अख्तर, जो कि एक एसोसिएट है लॉरेंस बिश्नोई और गैंगस्टर शहजाद भट्टी का, उन्होंने मिलकर ये एक साजिश रची थी। और इसमें जो बीकेआई के, जो बाबर खालसा इंटरनेशनल के लिंक्स हैं, उनको भी प्रोब किया जा रहा है। हमारी टीमें
ਬਸ ਹੁਣ ਮੈਨੂੰ ਇੱਕ ਗੱਲ ਦੱਸੋ, ਇਹ ਜਿਹੜੀ ਗੱਲ ਕਹਿ ਰਿਹਾ ਕਿ ਮਾਹੌਲ ਖਰਾਬ ਕਰਨ ਦੀ ਗੱਲ ਹੈ, ਇਹ 3 ਮਹੀਨੇ ਪਹਿਲਾਂ ਵੀ ਮੈਂ ਕਹੀ ਹੈ। ਔਰ ਨਾਂ ਕਿਹਦਾ ਕਿਹਦਾ ਲੈ ਰਿਹਾ ਜੀ, ਆ ਸੁਣ ਲਓ, ਜਿਨ੍ਹਾਂ ਦਾ ਨਾਂ ਲੈ ਰਿਹਾ ਉਹ ਸੁਣ ਲਓ ਕੀ ਕਹਿੰਦੇ ਆ ਉਸੇ ਦਿਨ ਸ਼ਾਮ ਨੂੰ।
ਲੈਂਦਾ। ਹਾਂ, ਉਹੀ ਨਾ, ਕਿਹੜਾ ਬੰਦਾ ਬਦਲਾ ਨਹੀਂ ਲੈਂਦਾ?
ਆ ਸੁਣ ਲਓ।
ਤੇ ਹੁਣ ਮੂੰਹ ਚ ਮੱਛੀਆਂ ਮਾਰਨ ਵਾਲੀ ਗੱਲ ਡਿਆ ਕਰਨ।
ਹਾਂ।
ਰਾਤੀ ਉਹਨੇ ਉਹ ਪਤਾ ਨਹੀਂ ਉਹ ਤੁਹਾਡਾ ਤੇ ਮੇਰਾ ਨਾਮ ਲਈ ਜਾਂਦਾ ਸੀ ਨਾਲ ਨਿਸ਼ਾਨ ਦਾ, ਪਤਾ ਨਹੀਂ DIG ਹੈ ਕਿ IG, ਪਤਾ ਨਹੀਂ ਕੌਣ ਸੀ ਉਹ।
ਉਹ DGP ਆ।
DGP ਹੈ ਨਾ?
ਹੂੰ। ਸ਼ੁਕਲਾ।
ਉਹ ਆਪਣਾ ਜਿਹੜਾ ਲਈ ਜਾ ਰਿਹਾ ਸੀ ਉਧਰੋਂ, ਮੈਂ ਕਿਹਾ ਲਈ ਜਾ, ਕੋਈ ਗੱਲ
ਆਹੋ, ਬੜਾ ਰੌਲਾ ਪਿਆ ਮੈਂ।
ਚੰਗਾ ਹੈ ਨਾ। ਮੇਰਾ ਤੇ ਦਿਲ ਕਰ ਰਿਹਾ ਸੀ ਉਹ ਜਿਹੜਾ ਆਪਾਂ ਨੂੰ ਜਿੰਨੇ ਉਹ IG ਨੇ ਨਹੀਂ, ਪਤਾ ਨਹੀਂ DIG ਨੇ ਜਿਹਨੇ ਕਿਹਾ ਸੀ ਕਿ ਭੱਟੀ ਪੰਜਾਬ ਆਵੇ ਤੇ ਮੈਂ ਦੱਸਾਂ।
ਇੱਕ ਮਿੰਟ ਰੋਕੀ।
ਆਹੋ।
ਇਹ ਮਨਦੀਪ ਸਿੱਧੂ ਬਾਰੇ ਕਹਿੰਦਾ ਹੁਣ। ਹੁਣ ਉਹ ਇਹਨਾਂ ਨੂੰ ਸਭ ਪਤਾ, ਮਤਲਬ ਮੈਨੂੰ ਲੱਗਦਾ ਜਾਂ ਤਾਂ ਇਹਨਾਂ ਦੇ ਬੰਦੇ ਆ, ਕੀ ਹੈ ਰੱਬ ਜਾਣਦਾ। ਸੁਣੀ ਚੱਲੋ ਹੁਣ ਅੱਗੇ। ਹਾਂ, ਔਰ
ਕਰ ਰਿਹਾ ਫੋਨ ਕਰ।
ਲਾ ਦੇਣਾ ਸੀ।
ਮੈਂ ਉਹਨੂੰ ਫੋਨ ਕਰਦਾ ਵਾਂ ਕਿ ਹਾਂ ਹੁਣ ਇਸ ਤੋਂ ਬਾਅਦ ਵੀ ਆਵਾਂ ਜਾਂ ਨਾ ਆਵਾਂ ਅੱਜ।
ਨਹੀਂ, ਉਹਨੂੰ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੁਣ ਆਈਏ ਦੱਸ ਉਹਨੂੰ ਮੈਂ।
ਹਾਂ, ਉਹੀ ਨਾ ਜਿਹੜੀ ਹੁਣ ਥੋੜੀ ਦੇਰ ਤੱਕ ਪਾਣੀ ਵੀ ਉਹ ਮੈਨੂੰ ਭੇਜੀ ਜੇ ਕੋਈ ਵੀਡੀਓ ਕਿ ਨਹੀਂ ਅਜੇ?
ਬਸ ਉਹ ਪਹੁੰਚ ਜਾਂਦੇ ਟਿਕਾਣੇ ਤੇ ਫਿਰ।
ਆ ਹੁਣ
ਮੈਨੂੰ ਭੇਜ।
ਕਰਦੇ ਆ ਸੈਂਡ।
ਆ ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ, ਭਰਾਵਾ ਹੁਣ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ।
ਵਾਹ।
ਲੱਗੇ ਆ ਜੀ ਯਾਰ, ਜਿਹੜੀ ਚੀਜ਼ਾਂ ਹੈਗੀਆਂ ਨੇ ਉਹ ਆਪ ਮੰਨ ਲਓ। ਇਹ ਵੀ ਆ ਗਿਆ ਨਿਕਾਲ ਤੇ। ਹੈਲੋ।
ਆ ਜ਼ੀਸ਼ਾਨ ਅਖਤਰ ਹੈ ਜੀ ਕਹਿੰਦੇ।
ਸੁੱਤਾ ਹੀ ਰਹਿਣਾ ਹਰ ਟਾਈਮ।
ਬਾਬਾ ਜੀ, ਅੱਲਾ ਦੀ ਕਸਮ ਵਾਸਤਾ ਜੀ, 2 ਘੰਟੇ ਸੌਣਾ 24 ਘੰਟੇ ਚ।
ਅੱਛਾ, ਹੈਪੀ ਭਾਈ ਵੀ ਸੁਣਦੇ ਪਏ ਨੇ।
ਗੁੱਡ, ਕੈਸੇ ਹੋ ਭਾਈਜਾਨ?
ਵਧੀਆ ਜੀ। ਕੀ ਬਣ ਰਿਹਾ?
ਸੁਣਾਓ ਸਿਹਤਾਂ?
ਉੱਠਿਆ ਨਹੀਂ ਅਜੇ?
ਉਹ ਉੱਠਿਆ ਨਹੀਂ ਹਲੇ ਮੈਂ।